ਜਦੋਂ ਤੁਹਾਡਾ ਬਹੁਤ ਹੀ ਜ਼ਰੂਰੀ ਕੰਮ ਅੜ ਜਾਵੇ ਤਾਂ ਰਾਤ ਨੂੰ ਸਿਰਹਾਣੇ ਥੱਲੇ ਰੱਖ ਕੇ ਇਹ ਚੀਜ਼ ਸੌਂ ਜਾਇਓ, ਤੜਕੇ ਨੂੰ ਖੁਸ਼ਖਬਰੀ ਮਿਲ ਜੇਗੀ ਕਿ ਤੁਹਾਡਾ ਉਹ ਕੰਮ ਬਣ ਗਿਆ। ਕਿਉਂਕਿ ਤੁਹਾਡੀ ਵੀ ਜ਼ਿੰਦਗੀ ਵਿੱਚ ਬਹੁਤ ਸਾਰੇ ਕੰਮ ਇਦਾਂ ਦੇ ਹੋਣਗੇ ਜਿਨ੍ਹਾਂ ਦਾ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਜੇ ਉਹ ਨਾ ਕੰਮ ਬਣੇ ਤੇ ਤੁਹਾਨੂੰ ਬਹੁਤ ਹੀ ਵੱਡੇ ਘਾਟੇ ਪੈ ਸਕਦੇ ਨੇ। ਅੱਜ ਦੀ ਇਹ ਵੀਡੀਓ ਖਾਸ ਦੋ ਭਾਗਾਂ ਵਿੱਚ ਹੋਏਗੀ। ਪਹਿਲੇ ਭਾਗ ਦੇ ਵਿੱਚ ਆਪਾਂ ਉਸ ਚੀਜ਼ ਬਾਰੇ ਤੁਹਾਨੂੰ ਦੱਸਾਂਗੇ ਜੋ ਸਿਰਹਾਣੇ ਥੱਲੇ ਰੱਖ ਕੇ ਸੌਣੀ ਹੈ ਤੇ ਦੂਸਰੇ ਭਾਗ ਦੇ ਵਿੱਚ ਆਪਾਂ ਇਹ ਗੱਲ ਕਰਾਂਗੇ ਕਿ ਇਹ ਉਪਾਅ ਕਰਦੇ ਸਮੇਂ ਕਿਹੜੀਆਂ ਗਲਤੀਆਂ ਦਾ ਧਿਆਨ ਰੱਖਣਾ ਹੈ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਸਭ ਤੋਂ ਪਹਿਲਾਂ ਦੱਸਦੇ ਹਾਂ ਉਸ ਚੀਜ਼ ਬਾਰੇ ਜੋ ਤੁਸੀਂ ਸਿਰਹਾਣੇ ਦੇ ਥੱਲੇ ਰੱਖ ਕੇ ਸੌਣੀ ਹੈ। ਇੱਕ ਵਾਰੀ ਇੱਕ ਇਨਸਾਨ ਹੁੰਦਾ ਹੈ ਜੋ ਕਿ ਆਪਣੀ ਜ਼ਿੰਦਗੀ ਵਿੱਚ ਬਹੁਤ ਹੀ ਪਰੇਸ਼ਾਨ ਸੀ, ਕਿਉਂਕਿ ਉਸ ਨੂੰ ਕਿਤੇ ਵੀ ਨੌਕਰੀ ਨਹੀਂ ਮਿਲ ਰਹੀ ਸੀ। ਇਹ ਨਹੀਂ ਕਿ ਉਹ ਇਨਸਾਨ ਵਿਹਲਾ ਪਿਆ ਰਹਿੰਦਾ ਸੀ, ਬਹੁਤ ਹੀ ਲੋਕਾਂ ਦੀ ਉਹਨੇ ਮਿੰਨਤਾਂ ਕੀਤੀਆਂ ਕਿ ਮੈਨੂੰ ਨੌਕਰੀ ਦੇ ਦਿਓ। ਨੌਕਰੀ ਲਈ ਉਹਨੇ ਬਹੁਤ ਹੀ ਭੱਜ ਦੌੜ ਕੀਤੀ, ਬਹੁਤ ਹੀ ਮਿਹਨਤ ਕੀਤੀ, ਉਹ ਵੀ ਤੁਹਾਡੇ ਵਾਂਗੂ ਜਿਵੇਂ ਤੁਹਾਡਾ ਕੰਮ ਕੋਈ ਰੁਕਿਆ ਹੋਇਆ ਤੇ ਤੁਸੀਂ ਬਹੁਤ ਹੀ ਮਿਹਨਤ ਕਰ ਰਹੇ ਹੋ ਕਿ ਸਾਡਾ ਉਹ ਕੰਮ ਬਣ ਜਾਵੇ, ਪਰ ਉਹ ਕੰਮ ਨਹੀਂ ਬਣ ਰਿਹਾ। ਇਸੇ ਤਰ੍ਹਾਂ ਉਸ ਇਨਸਾਨ ਨਾਲ ਵੀ ਇਦਾਂ ਹੀ ਹੋ ਰਿਹਾ ਸੀ, ਬਹੁਤ ਮਿਹਨਤ ਕਰ ਰਿਹਾ ਸੀ ਪਰ ਕਿਤੇ ਵੀ ਨੌਕਰੀ ਨਹੀਂ ਮਿਲ ਰਹੀ ਸੀ। ਇੱਕ ਦਿਨ ਉਸ ਇਨਸਾਨ ਨੂੰ ਕਿਸੇ ਨੇ ਦੱਸਿਆ ਕਿ ਉਸ ਸ਼ਹਿਰ ਦੇ ਵਿੱਚ ਇਸ ਜਗ੍ਹਾ ਦੇ ਉੱਪਰ ਨੌਕਰੀ ਹੈ, ਤੂੰ ਉੱਥੇ ਜਾ, ਉੱਥੇ ਤੈਨੂੰ ਸ਼ਾਇਦ ਨੌਕਰੀ ਮਿਲ ਸਕਦੀ ਹੈ। ਤਾਂ ਉਹ ਵਿਚਾਰਾ ਕਿਸੇ ਤੋਂ ਪੈਸੇ ਉਧਾਰ ਫੜ ਕੇ ਬੱਸ ਚੜ੍ਹ ਜਾਂਦਾ ਤੇ ਦੂਸਰੇ ਸ਼ਹਿਰ ਜਾਂਦਾ। ਉੱਥੇ ਜਾ ਕੇ ਵੇਖਦਾ ਕਿ ਉਹ ਨੌਕਰੀ ਕਿਸੇ ਨੂੰ ਪਹਿਲਾਂ ਹੀ ਮਿਲ ਚੁੱਕੀ ਸੀ ਤੇ ਉਹ ਨਿਰਾਸ਼ ਹੋ ਕੇ ਘਰ ਵਾਪਸ ਆ ਜਾਂਦਾ। ਮਨ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਸੀ ਕਿ ਨੌਕਰੀ ਮਿਲੇਗੀ ਜਾਂ ਨਹੀਂ, ਮੇਰੀ ਮਿਹਨਤ ਬੇਕਾਰ ਗਈ, ਮੈਂ ਬਹੁਤ ਹੀ ਪਰੇਸ਼ਾਨ ਹਾਂ। ਮਨ ਦੇ ਵਿੱਚ ਬਹੁਤ ਹੀ ਬੁਰੇ ਬੁਰੇ ਖਿਆਲ ਆ ਰਹੇ ਸੀ। ਅਗਲੇ ਦਿਨ ਨਵੀਂ ਸਵੇਰ ਹੁੰਦੀ ਹੈ ਤੇ ਸਵੇਰੇ ਫੇਰ ਉਹ ਕੰਮ ਲੱਭਣ ਲਈ ਚਲਿਆ ਜਾਂਦਾ ਹੈ। ਸੜਕਾਂ ਤੇ ਜਾ ਰਿਹਾ ਸੀ ਤੇ ਅਚਾਨਕ ਰਾਹ ਦੇ ਵਿੱਚ ਇੱਕ ਸਿਕਿਉਰਿਟੀ ਗਾਰਡ ਉਸ ਨੂੰ ਮਿਲਦਾ ਹੈ ਜਿਸ ਦੀ ਉਮਰ ਬਹੁਤ ਹੀ ਜ਼ਿਆਦਾ ਸੀ ਤੇ ਉਹ ਇਨਸਾਨ ਉਸ ਬਜ਼ੁਰਗ ਬਾਬੇ ਨੂੰ ਪੁੱਛਦਾ ਕਿ ਬਾਬਾ ਜੀ, ਤੁਹਾਡੀਆਂ ਨਜ਼ਰਾਂ ਦੇ ਵਿੱਚ ਕਿਤੇ ਕੋਈ ਨੌਕਰੀ ਹੈ ਜੋ ਮੈਨੂੰ ਮਿਲ ਜਾਵੇ, ਜਿਹਦੇ ਨਾਲ ਮੇਰੇ ਘਰ ਦਾ ਗੁਜ਼ਾਰਾ ਹੋਵੇ? ਤਾਂ ਉਹ ਬਜ਼ੁਰਗ ਬਾਬਾ ਸਮਝ ਜਾਂਦਾ ਕਿ ਇਹ ਬਹੁਤ ਹੀ ਪਰੇਸ਼ਾਨ ਹੈ, ਕਿਉਂਕਿ ਇਹ ਮੈਨੂੰ ਜਾਣਦਾ ਵੀ ਨਹੀਂ, ਫਿਰ ਵੀ ਮੇਰੇ ਤੋਂ ਨੌਕਰੀ ਪੁੱਛ ਰਿਹਾ, ਇਹਦੀ ਬਹੁਤ ਵੱਡੀ ਮਜਬੂਰੀ ਹੋਏਗੀ। ਉਹ ਬਜ਼ੁਰਗ ਇਨਸਾਨ ਉਸ ਇਨਸਾਨ ਨੂੰ ਆਪਣੇ ਕੋਲ ਬਿਠਾਉਂਦਾ, ਉਹਨੂੰ ਚਾਹ ਪਾਣੀ ਪਿਆਉਂਦਾ ਤੇ ਉਹਦੇ ਤੋਂ ਸਾਰਾ ਦੁੱਖ ਦਰਦ ਸੁਣਦਾ। ਜਦੋਂ ਉਹ ਇਨਸਾਨ ਦੱਸਦਾ ਕਿ ਮੈਨੂੰ ਨੌਕਰੀ ਨਹੀਂ ਮਿਲ ਰਹੀ, ਮੈਂ ਬਹੁਤ ਜਗ੍ਹਾ ਧੱਕੇ ਖਾ ਲਏ, ਬਹੁਤ ਮਿਹਨਤ ਕਰਕੇ ਵੇਖ ਲਈ, ਪਰ ਕਿਤੇ ਵੀ ਕੋਈ ਕੰਮ ਨਹੀਂ ਬਣਿਆ। ਫਿਰ ਉਹ ਬਜ਼ੁਰਗ ਇਨਸਾਨ ਦੱਸਦਾ ਕਿ ਪੁੱਤ, ਮੇਰੇ ਨਾਲ ਵੀ ਇਦਾਂ ਹੀ ਹੋਇਆ ਸੀ। ਜਦੋਂ ਮੈਂ ਜਵਾਨ ਸੀ, ਮੈਂ ਨੌਕਰੀ ਲੱਭ ਰਿਹਾ ਸੀ, ਮੈਨੂੰ ਵੀ ਕਿਤੇ ਨੌਕਰੀ ਨਹੀਂ ਮਿਲੀ। ਫਿਰ ਮੈਂ ਇੱਕ ਉਪਾਅ ਕੀਤਾ, ਇਸ ਉਪਾਅ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ। ਤੂੰ ਵੀ ਇਹ ਉਪਾਅ ਕਰਕੇ ਵੇਖ, ਹੋ ਸਕਦਾ ਤੇਰੀ ਵੀ ਜ਼ਿੰਦਗੀ ਬਦਲ ਜਾਵੇ। ਤਾਂ ਉਹ ਬਜ਼ੁਰਗ ਇਨਸਾਨ ਕਹਿੰਦਾ ਕਿ ਜਦੋਂ ਵੀ ਤੂੰ ਰਾਤ ਨੂੰ ਸੌਣਾ, ਆਪਣੇ ਸਿਰਹਾਣੇ ਦੇ ਥੱਲੇ ਇਹ ਚੀਜ਼ ਰੱਖ ਕੇ ਸੌਈਂ ਤੇ ਆਪਣੇ ਇਸ ਉਪਾਅ ਬਾਰੇ ਕਿਸੇ ਨੂੰ ਨਾ ਦੱਸੀਂ। ਤਾਂ ਉਹ ਇਨਸਾਨ ਉਸ ਬਜ਼ੁਰਗ ਦੀ ਗੱਲ ਧਿਆਨ ਨਾਲ ਸੁਣਦਾ ਤੇ ਕਹਿੰਦਾ, ਮੈਨੂੰ ਦੱਸੋ। ਤਾਂ ਉਹ ਬਜ਼ੁਰਗ ਇਨਸਾਨ ਕਹਿੰਦਾ, ਪੁੱਤ, ਇਹ ਉਪਾਅ ਸੁਣ ਕੇ ਭੱਜ ਨਾ ਜਾਈਂ। ਇਸ ਉਪਾਅ ਨੂੰ ਸੁਣਨ ਤੋਂ ਬਾਅਦ ਇਹਦੀਆਂ ਗਲਤੀਆਂ ਵੀ ਧਿਆਨ ਨਾਲ ਸੁਣੀਂ, ਕਿਹੜੀਆਂ ਗਲਤੀਆਂ ਦਾ ਧਿਆਨ ਰੱਖਣਾ, ਨਹੀਂ ਇਹ ਉਪਾਅ ਕੰਮ ਨਹੀਂ ਕਰੇਗਾ। ਤਾਂ ਉਸ ਬਜ਼ੁਰਗ ਬਾਬੇ ਦੀ ਉਹ ਗੱਲ ਬਹੁਤ ਹੀ ਗੌਰ ਨਾਲ ਸੁਣਨ ਲੱਗ ਜਾਂਦਾ। ਉਹ ਬਜ਼ੁਰਗ ਬਾਬਾ ਕਹਿੰਦਾ ਕਿ ਜਦੋਂ ਵੀ ਰਾਤ ਨੂੰ ਸੌਣਾ ਤਾਂ ਅੱਜ ਤੋਂ ਹੀ ਇਹ ਕੰਮ ਕਰਨਾ ਸ਼ੁਰੂ ਕਰ ਦੇ। ਤੂੰ ਕੀ ਕਰਨਾ, ਜਦੋਂ ਤੂੰ ਸੌਣ ਵਾਲਾ ਹੋਏਗਾ, ਆਪਣੇ ਸਿਰਹਾਣੇ ਦੇ ਥੱਲੇ ਆਪਣੇ ਦਿਨ ਦੀਆਂ ਸਾਰੀਆਂ ਟੈਨਸ਼ਨਾਂ ਕੱਢ ਕੇ ਰੱਖ ਦੇ, ਆਪਣੇ ਦਿਮਾਗ ਨੂੰ ਬਿਲਕੁਲ ਹੌਲਾ ਕਰ ਦੇ, ਆਪਣੇ ਦਿਮਾਗ ਦੀਆਂ ਸਾਰੀਆਂ ਟੈਨਸ਼ਨਾਂ ਆਪਣੇ ਰੱਬ ਨੂੰ ਸੌਂਪ ਦੇ ਤੇ ਕਹਿ ਕਿ ਮੈਂ ਬਹੁਤ ਮਿਹਨਤ ਕਰਕੇ ਵੇਖ ਲਈ, ਬਹੁਤ ਹੀ ਲੋਕਾਂ ਦੀਆਂ ਮਿੰਨਤਾਂ ਕਰਕੇ ਵੇਖ ਲਈਆਂ, ਮੇਰੀਆਂ ਸਾਰੀਆਂ ਟੈਨਸ਼ਨਾਂ ਹੁਣ ਮੈਂ ਤੈਨੂੰ ਦਿੰਨਾ, ਮੈਂ ਤੇਰਾ ਬੱਚਾ, ਤੂੰ ਹੀ ਮੇਰਾ ਧਿਆਨ ਰੱਖਣਾ, ਮੇਰਾ ਕੰਮ ਹੈ ਮਿਹਨਤ ਕਰਨਾ ਤੇ ਮੈਂ ਮਿਹਨਤ ਕਰਦਾ ਜਾਊਂਗਾ ਤੇ ਬਸ ਇੱਕ ਤੇਰਾ ਨਾਮ ਲੈਂਦਾ ਜਾਊਂਗਾ। ਤੇ ਇਹ ਚੀਜ਼ ਕਰਕੇ ਵੇਖ, ਆਪਣੀਆਂ ਸਾਰੀਆਂ ਟੈਨਸ਼ਨਾਂ ਸਿਰਹਾਣੇ ਥੱਲੇ ਰੱਖ ਕੇ ਸੌਂ ਜਾ ਤੇ ਉਸ ਤੋਂ ਬਾਅਦ ਅਗਲੇ ਦਿਨ ਮਿਹਨਤ ਕਰਨੀ ਸ਼ੁਰੂ ਕਰ ਦੇ। ਉਹ ਕਿਤੇ ਨਾ ਕਿਤੇ ਰਾਹ ਤੈਨੂੰ ਜ਼ਰੂਰ ਵਿਖਾਏਗਾ। ਟੈਨਸ਼ਨ ਲੈਣ ਨਾਲ ਵੀ ਕੁਝ ਨਹੀਂ ਹੋਣਾ। ਜੇ ਤੂੰ ਟੈਨਸ਼ਨ ਲੈਂਦਾ ਰਹੇਗਾ ਤੇ ਬਿਮਾਰ ਹੋ ਜਾਏਗਾ ਤੇ ਬਿਮਾਰ ਹੋ ਕੇ ਫਿਰ ਤੇਰੇ ਤੇ ਹੋਰ ਪੈਸੇ ਲੱਗਣਗੇ। ਬਾਬਾ ਉਸ ਇਨਸਾਨ ਨੂੰ ਕਹਿੰਦਾ ਕਿ ਇਹਨਾਂ ਗਲਤੀਆਂ ਬਾਰੇ ਵੀ ਸੁਣ ਲੈ। ਹੁਣ ਦੂਸਰੇ ਭਾਗ ਦੀ ਗੱਲ ਹੋ ਰਹੀ ਹੈ ਕਿ ਕਿਹੜੀਆਂ ਗਲਤੀਆਂ ਦਾ ਧਿਆਨ ਰੱਖਣਾ ਤਾਂ ਜੋ ਇਹ ਉਪਾਅ ਬਹੁਤ ਹੀ ਜਲਦੀ ਤੇ ਚੰਗੀ ਤਰ੍ਹਾਂ ਕੰਮ ਕਰੇ। ਬਾਬਾ ਕਹਿੰਦਾ ਕਿ ਜਦੋਂ ਤੂੰ ਸਾਰੀਆਂ ਟੈਨਸ਼ਨਾਂ ਆਪਣੇ ਸਿਰਹਾਣੇ ਥੱਲੇ ਰੱਖ ਕੇ ਸੌਂ ਗਿਆ ਤਾਂ ਉਸ ਤੋਂ ਬਾਅਦ ਫਿਰ ਇਹ ਚੱਕਣੀਆਂ ਨਹੀਂ। ਇੱਦਾਂ ਨਾ ਹੋਵੇ ਕਿ ਅਗਲੇ ਦਿਨ ਫੇਰ ਇਹੀ ਟੈਨਸ਼ਨਾਂ ਨੂੰ ਲੈ ਕੇ ਘੁੰਮ ਰਿਹਾ ਹੋਵੇ। ਆਪਣੇ ਮਨ ਦੇ ਵਿੱਚ ਸਿਰਫ ਇਹ ਰੱਖਣਾ ਹੈ ਕਿ ਮੈਨੂੰ ਨੌਕਰੀ ਮਿਲ ਜਾਏਗੀ, ਮਿਲ ਜਾਏਗੀ, ਤੇ ਦੇਖੀਂ ਤੈਨੂੰ ਉਹ ਪੀਰ ਮੁਰਸ਼ਿਦ, ਤੇਰਾ ਰੱਬ ਨੌਕਰੀ ਦੇ ਕੇ ਵੀ ਜਾਏਗਾ। ਤੇ ਜੇ ਤੂੰ ਇੱਕ ਵਾਰੀ ਟੈਨਸ਼ਨਾਂ ਰੱਖ ਦਿੱਤੀਆਂ ਤੇ ਫੇਰ ਚੱਕ ਲਈਆਂ, ਫਿਰ ਇਹਦਾ ਮਤਲਬ ਹੈ ਕਿ ਤੂੰ ਹਜੇ ਆਪਣੇ ਰੱਬ ਤੇ ਪੂਰੀ ਤਰ੍ਹਾਂ ਯਕੀਨ ਹੀ ਨਹੀਂ ਕੀਤਾ। ਯਕੀਨ ਕਰਨਾ ਤੇ ਪੱਕਾ ਕਰੀਂ, ਨਹੀਂ ਨਾ ਕਰੀਂ। ਯਕੀਨ ਮੇਰਾ ਬਹੁਤ ਪੱਕਾ ਸੀ ਤੇ ਮੈਨੂੰ ਨੌਕਰੀ ਮਿਲ ਵੀ ਗਈ। ਦੂਸਰੀ ਗਲਤੀ, ਆਪਣੇ ਰੱਬ ਦਾ, ਆਪਣੇ ਪੀਰ ਮੁਰਸ਼ਿਦ ਦੀ ਇਬਾਦਤ ਵੀ ਕਰਦਾ ਰਹੀਂ। ਜਦੋਂ ਪੀਰ ਮੁਰਸ਼ਿਦ ਦਾ ਤੂੰ ਮਾੜੇ ਸਮੇਂ ਦੇ ਵਿੱਚ ਨਾਮ ਲਏਗਾ, ਉਹਨਾਂ ਦਾ ਸ਼ੁਕਰ ਕਰੇਗਾ, ਤਾਂ ਤੇਰੇ ਪੀਰ ਮੁਰਸ਼ਿਦ ਤੇਰੀ ਬਾਂਹ ਆਪ ਆ ਕੇ ਫੜਨਗੇ ਤੇ ਤੈਨੂੰ ਚੱਕ ਕੇ ਅੱਗੇ ਲੈ ਜਾਣਗੇ। ਅੱਜ ਜਿਹੜੇ ਲੋਕ ਤੇਰੇ ਤੇ ਹੱਸ ਰਹੇ ਐ, ਕੱਲ੍ਹ ਉਹੀ ਤੈਨੂੰ ਵੇਖ ਕੇ ਮੱਚਣਗੇ, ਇਸ ਗੱਲ ਦਾ ਧਿਆਨ ਰੱਖੀਂ। ਉਸ ਲੜਕੇ ਨੂੰ ਉਹ ਸਾਰੀ ਗੱਲ ਸਮਝ ਲੱਗ ਗਈ ਤੇ ਅਗਲੇ ਹੀ ਦਿਨ ਉਸ ਲੜਕੇ ਨੇ ਬਿਲਕੁਲ ਉੱਦਾਂ ਹੀ ਕੀਤਾ। ਆਪਣੀਆਂ ਸਾਰੀਆਂ ਟੈਨਸ਼ਨਾਂ ਸਿਰਹਾਣੇ ਦੇ ਥੱਲੇ ਨੱਪ ਦਿੱਤੀਆਂ, ਰੱਬ ਤੇ ਛੱਡ ਦਿੱਤੀਆਂ ਤੇ ਅਗਲੇ ਦਿਨ ਮਿਹਨਤ ਕਰਨੀ ਸ਼ੁਰੂ ਕੀਤੀ। ਨੌਕਰੀ ਵੀ ਮਿਲ ਗਈ, ਆਪਣੇ ਪੀਰ ਮੁਰਸ਼ਿਦ ਦੇ ਨਾਲ ਵੀ ਜੁੜ ਗਿਆ, ਉਹਦਾ ਨਾਮ ਵੀ ਲੈਣਾ ਸ਼ੁਰੂ ਕਰ ਦਿੱਤਾ ਤੇ ਹੌਲੀ ਹੌਲੀ ਜ਼ਿੰਦਗੀ ਪਟੜੀ ਤੇ ਆ ਗਈ। ਇਹ ਕਹਾਣੀ ਦਰਅਸਲ ਉਸ ਲੜਕੇ ਦੀ ਨਹੀਂ, ਆਪਣੀ ਹੈ। ਆਪਣੇ ਵੀ ਕੁਝ ਕੰਮ ਅੜ ਜਾਂਦੇ ਨੇ ਜੋ ਆਪਾਂ ਮਿਹਨਤ ਕਰਕੇ ਕੱਢਣ ਦੀ ਕੋਸ਼ਿਸ਼ ਕਰਦੇ ਹਾਂ ਪਰ ਨਹੀਂ ਨਿਕਲਦੇ। ਬਹੁਤ ਮਿਹਨਤ ਕਰਕੇ ਵੇਖ ਲਈ, ਬਹੁਤ ਲੋਕਾਂ ਦੀਆਂ ਮਿੰਨਤਾਂ ਕਰਕੇ ਵੇਖ ਲਈਆਂ, ਉੱਥੇ ਸਭ ਕੁਝ ਛੱਡ ਦਿਓ। ਤੁਸੀਂ ਆਪਣਾ 100% ਕੰਮ ਕਰ ਦਿੱਤਾ, ਛੱਡ ਦਿਓ। ਅੱਗੇ ਪੀਰ ਮੁਰਸ਼ਿਦ ਦੀ ਵਾਰੀ ਹੈ। ਬਸ ਉਹਨਾਂ ਦਾ ਨਾਮ ਲੈਂਦੇ ਰਹੋ ਤੇ ਸ਼ੁਕਰ ਕਰਦੇ ਰਹੋ, ਉਹ ਤੁਹਾਡੀ ਝੋਲੀ ਜ਼ਰੂਰ ਭਰਨਗੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ। ਧੰਨਵਾਦ।